ਹਾਂਜੀ ਭਰਾਵੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ? ਹੋਰ ਕਿੱਦਾਂ, ਠੀਕ ਠਾਕ, ਚੜ੍ਹਦੀ ਕਲਾ? ਅੱਛਾ ਭਰਾਵੋ, ਗੁੜ ਬਣਾਉਣ ਵੇਲੇ ਨਾ ਬਹੁਤ ਸਾਰੇ ਵੀਰ ਭਰਾ ਗਲਤੀ ਕਰਦੇ ਆ, ਜਿਹੜਾ ਸਿੱਧੀ ਅੱਗ ਦੇ ਉੱਤੇ ਰੱਖ ਕੇ ਗੁੜ ਬਣਾਉਂਦੇ ਆ ਤੇ ਗੁੜ ਆ ਜਿਹੜਾ ਹਾਰਡ ਵੀ ਬਣ ਜਾਂਦਾ, ਸਮਾਨ ਵੀ ਮੱਚ ਜਾਂਦਾ। ਤੇ ਬਾਕੀ ਅੱਡੋ ਅੱਡੀ ਭਾਈ ਹਰ ਇੱਕ ਬੰਦੇ ਦਾ ਤਰੀਕਾ। ਸਭ ਤੋਂ ਸੌਖਾ ਤੇ ਵਧੀਆ ਆਸਾਨ ਤਰੀਕਾ ਜਿਹੜਾ ਗੁੜ ਬਣਾਉਣ ਦਾ, ਕੋਈ ਵੀ ਭਾਂਡਾ ਲਓ, ਉਹਦੇ ਵਿੱਚ ਪਾਣੀ ਪਾ ਲਓ, ਠੀਕ ਹੈ, ਕੋਈ ਪਤੀਲਾ, ਉਹਦੇ ਵਿੱਚ ਪਾਣੀ ਪਾ ਕੇ ਉਹਨੂੰ ਗਰਮ ਰੱਖ ਲਓ, ਉਬਾਲਣਾ। ਜਦੋਂ ਉਬਲਣ ਲੱਗ ਗਿਆ ਪਾਣੀ ਉਹਦੇ ਵਿੱਚ, ਤੇ ਉਸ ਤੋਂ ਬਾਅਦ ਬਾਈ ਉਹਦੇ ਉੱਪਰ ਜਿਵੇਂ ਆਪਾਂ ਢੱਕਣ ਦਿੰਦੇ ਆ ਨਾ, ਉਹਦੀ ਢੱਕਣ ਦੀ ਥਾਂ ਦੇ ਉੱਤੇ ਜਿਹੜੇ ਵੀ ਤੁਸੀਂ ਕੋਈ ਬਰਤਨ ਦੇ ਵਿੱਚ ਗੁੜ ਬਣਾਉਣਾ ਵਾ, ਉਹਨੂੰ ਉਹਦੇ ਉੱਪਰ ਰੱਖ ਲਓ। ਵਿੱਚ ਜਿਵੇਂ ਕਹਿ ਲਓ ਵੀ 3-4 ਚਮਚੇ ਪਾ ਲਓ ਦੇਸੀ ਘਿਓ ਦੇ, ਡਿਪੈਂਡ ਆ ਵੀ ਤੁਸੀਂ ਗੁੜ ਕਿੰਨੀ ਕੁਆਂਟਿਟੀ 'ਚ ਬਣਾਉਣਾ। ਮੰਨ ਲਓ ਵੀ 200 ਗ੍ਰਾਮ ਗੁੜ ਆ, ਉਹਦੇ 'ਚ ਤੁਹਾਡੇ 3 ਕੁ ਚਮਚੇ ਦੇਸੀ ਘਿਓ ਦੇ ਪੈਣਗੇ। ਤੇ ਦੇਸੀ ਘਿਓ ਵਿੱਚ ਉੱਤੇ ਉਹਦੇ 'ਚ ਪਾ ਲਓ ਪੈਨ ਦੇ ਵਿੱਚ, ਪੈਨ 'ਚ ਪਾ ਕੇ ਤੇ ਉਹਨੇ ਭਾਫ ਦੇ ਸੇਕ ਦੇ ਨਾਲ ਹੌਲੀ ਹੌਲੀ ਗਰਮ ਹੋਣਾ ਸਟਾਰਟ ਹੋ ਜਾਣਾ, ਠੀਕ ਹੈ ਜੀ। ਉਦੋਂ ਬਾਅਦ ਦੇ ਵਿੱਚ ਉਹਦੇ ਨਾਲ ਗੁੜ ਛੱਡ ਦਿਓ। ਜਦੋਂ ਉਹ ਪਿਘਲ ਗਿਆ ਘਿਓ ਤੇ ਗੁੜ ਨੇ ਉਹਦੇ ਵਿੱਚ ਮੈਲਟ ਹੋ ਜਾਣਾ ਚੰਗੀ ਤਰ੍ਹਾਂ ਮਿਕਸ ਕਰਕੇ। ਜਿਹੜਾ ਤੁਹਾਡਾ ਕੁੱਟਿਆ ਹੋਇਆ ਸਮਾਨ ਆ, ਕੁਛ ਵੀ ਤੁਸੀਂ ਪਾਉਂਦੇ ਆ ਗੁੜ ਦੇ ਵਿੱਚ, ਆਪਦਾ ਜੋ ਵੀ ਤੁਹਾਡਾ ਤਰੀਕਾ, ਕੋਈ ਸੋਨੇ ਦਾ ਭਸਮ ਆ, ਕੋਈ ਸੌਰੀ ਸੋਨੇ ਦਾ ਵਰਕ ਆ, ਚਾਂਦੀ ਦਾ ਕੋਈ ਭਸਮ ਆ, ਆਪਣੀ ਲੋਹ ਭਸਮ ਜਾਂ ਕੁਛ ਵੀ, ਲੌਂਗ, ਲਟਰਮ ਪਟਰਮ ਜੋ ਵੀ ਤੁਸੀਂ ਪਾਉਣਾ। ਪਰ ਇੱਕ ਚੀਜ਼ ਆ ਮੇਰਾ ਵੀਰ ਬਣਿਆ, ਗੁੜ ਦੇ ਵਿੱਚ ਕਦੇ ਵੀ ਲੂਣ ਨਹੀਂ ਪੈਂਦਾ, ਠੀਕ ਆ। ਹਰ ਇੱਕ ਬੰਦੇ ਦਾ ਆਪਦਾ ਆਪਦਾ ਤਰੀਕਾ, ਪਰ ਬਾਈ ਲੂਣ ਦੇ ਨਾਲ ਕਦੇ ਵੀ ਕਬੂਤਰ ਤੁਹਾਡਾ ਸਿਰੇ ਨਹੀਂ ਜਾਊਗਾ। ਲੂਣ ਵਰਤਿਆ ਜਾਂਦਾ ਜਿਹੜੀ ਆਪਾਂ ਘਰੇ ਮਿੱਟੀ ਮੁੱਟੀ ਬਣਾ ਕੇ ਪਾਉਂਦੇ ਆ ਕਬੂਤਰਾਂ ਨੂੰ, ਉਹਦੇ ਵਿੱਚ ਬੈਠੇ ਕਬੂਤਰਾਂ ਨੂੰ, ਬੰਦ ਕਬੂਤਰਾਂ ਨੂੰ, ਪੋਟ ਦੀ ਸਫਾਈ ਵਾਸਤੇ ਆਪਾਂ ਵਰਤ ਲੈਂਦੇ ਆ ਕਾਲਾ ਨੂਣ, ਠੀਕ ਹੈ। ਪਰ ਬਾਈ ਮੇਰੇ ਭਰਾ ਨੂਣ ਨਾ ਪਾਇਓ। ਬਾਕੀ ਚਲੋ ਜਿਹਨੇ ਪਾਉਣਾ ਵਾ, ਜਿਹੜਾ ਭਾਈ ਕਿਸੇ ਦਾ ਕੋਈ ਜਾਣਕਾਰ ਜਾਂ ਕੋਈ ਜਿਹੜਾ ਦੱਸਦਾ ਉਹਨੂੰ ਸਲਾਹਕਾਰ, ਉਹ ਵੱਖਰੀ ਗੱਲ ਆ। ਤੇ ਜਦੋਂ ਇਹ ਸਾਰੀਆਂ ਚੀਜ਼ਾਂ ਚਲੋ ਬਣ ਗਈਆਂ, ਇਹਦੇ ਵਿੱਚ ਇਹਨੂੰ ਥੱਲੇ ਲਾ ਲਓ, ਸਮਾਨ ਇਹਦੇ ਵਿੱਚ ਪਾ ਕੇ ਇਹਨੂੰ ਮਿਕਸ ਕਰਕੇ ਮਿੰਟ 2 ਮਿੰਟ ਹੋਰ ਉੱਪਰ ਉਹਦੇ ਉੱਤੇ ਰੱਖ ਕੇ ਤੁਸੀਂ ਆਪਦਾ ਗੁੜ ਤਿਆਰ ਕਰ ਸਕਦੇ ਆ। ਸਭ ਤੋਂ ਸੌਖਾ ਤੇ ਆਸਾਨ ਤਰੀਕਾ, ਕਦੇ ਵੀ ਤੁਹਾਡਾ ਗੁੜ ਨਹੀਂ ਖਰਾਬ ਹੋਊਗਾ, ਨਾ ਤੁਹਾਡਾ ਸਮਾਨ ਮੱਚੇ, ਨਾ ਕੋਈ ਇਹਦੇ ਵਿੱਚ ਦੀ ਅੱਗ ਨਿਕਲੇ। ਤੇ ਸਭ ਤੋਂ ਵਧੀਆ ਤਰੀਕਾ ਗੁੜ ਬਣਾਉਣ ਦਾ। ਜੇ ਕਿਸੇ ਨੂੰ ਫੇਰ ਵੀ ਸਮਝ ਨਾ ਆਈ, ਜਦੋਂ ਮਰਜ਼ੀ ਪੁੱਛ ਸਕਦੇ ਆ। ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ।